ਪਾਸੇ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ। ਹਾਂ ਮੇਰੇ ਮਿੱਤਰੋ, ਕਹਿੰਦੇ ਜਾਫੀ ਕਮਾਲ ਦਾ ਜਗਮੋਹਨ ਕਬੱਡੀ ਪਾ ਰਿਹਾ ਹੈ। ਜੇ ਜਗਮੋਹਨ ਆਖਾਂਗੇ ਤੇ ਘੱਟ ਜਾਣਨਗੇ, ਜੇ ਆਖਾਂਗੇ ਨਾ ਬਿਕਰਮਜੀਤ ਸਿੰਘ ਸੰਧੂ ਦਾ ਬੇਟਾ ਕਬੱਡੀ ਪਾ ਰਿਹਾ ਮੱਖਣ, ਤੇ ਬੱਚੇ ਬੱਚੇ ਨੂੰ ਪਤਾ ਲੱਗ ਜਾਣਾ ਹੈ। ਲਓ ਮੱਖਣ ਦੀ ਰੇਡ ਤੇ ਲਓ ਸਾਹਮਣੇ ਦੂਜੇ ਪਾਸੇ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ। ਪਹਿਲੀ ਵਾਰੀ ਵਿਆਹ ਤੋਂ ਬਾਅਦ ਯੁਵਰਾਜ ਕ੍ਰਿਕਟ ਖੇਡਣ ਇੰਗਲੈਂਡ ਗਿਆ ਨਾ, ਉਹਨੇ ਪ੍ਰਾਹੁਣਾ ਪ੍ਰਾਹੁਣਾ ਕਰਾਤੀ ਸੀ ਤੇ ਅੱਜ ਸੱਤੂ ਨੇ ਦੁਨੀਆ ਦੁਨੀਆ।
ਲਓ ਸਾਹਮਣੇ ਮੇਰੇ ਵੀਰਿਓ, ਅਮਰੀਕ ਤੂੰ ਵੀ ਸਿਰੇ ਹੀ ਲਾ ਦਿੰਦਾ ਪਤੰਦਰਾ।
ਤੇ ਦੂਜੇ ਪਾਸੇ ਚੜ ਜਾਂਦਾ ਭੱਜ ਕੇ ਰਾਜੂ ਕੋਟਲੇ ਭੜੀ ਵਾਲਾ ਵੀ ਬਾਰੀ ਮੇਰੀ ਵੀ ਬਰਾਬਰ ਦੀ ਓਏ, ਮੈਨੂੰ ਲੱਗਦਾ ਗੱਲ ਟਿਕਾਣੇ ਲੱਗੂ ਓਏ, ਓਏ ਗੱਲ ਟਿਕਾਣੇ ਲੱਗੂ ਓਏ, ਗੱਲ ਟਿਕਾਣੇ ਲੱਗੂ ਓਏ ਗੱਲ। ਇੱਥੋਂ ਕਹਿੰਦੇ ਜਨੇਰ, ਜਨੇਰ ਤੋਂ ਕੋਟ ਈਸੇ ਖਾਂ ਤੇ ਫਿਰ ਮਖੂ, ਫਿਰ ਹਰੀਕੇ, ਫਿਰ ਪੱਟੀ ਮੋੜ, ਫਿਰ ਭੀਖੀ ਪਿੰਡ, ਭੀਖੀ ਪਿੰਡ ਤੋਂ ਪਹਿਲਾਂ ਦਿਆਲਪੁਰਾ ਤੇ ਦਿਆਲਪੁਰੇ ਤੋਂ ਮੱਖੀ ਓਏ। ਓਏ ਬੱਲੇ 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 ਬੱਲੇ।
ਓ ਮੁੰਡਿਆ ਫਰੀਦਕੋਟੀਆ, ਤੇਰੇ ਬੁੱਲਾਂ ਤੇ ਸ਼ਰਾਰਤ ਹੱਸਦੀ ਐ, ਇਹਨੂੰ ਸ਼ਰਨਾ ਕਹਿੰਦੇ ਆ। ਡੱਗੋ ਵਾਲਾ ਵਿੱਕੀ ਹਰੀਕਿਆ ਵਾਲੇ ਦਾ ਯਾਰ ਐ। ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ।
ਟੌਪ ਮਾਡਲ ਸਵਰਾਜ ਹੈ ਇਹ। ਫਿਰ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ, ਜਾਫੀ ਚਾਰ ਨੇ, ਪੱਟਾਂ ਦੇ ਥਾਪੀਆਂ ਵੱਜ ਰਹੀਆਂ। ਇੱਕ ਪਾਸੇ ਕਹਿੰਦੇ ਡੱਗੋ ਵਾਲਾ ਸ਼ਰਨਾ ਮੇਰੇ ਮਿੱਤਰੋ, ਕਹਿੰਦੇ ਜਾਫੀ ਕਮਾਲ ਦਾ। ਲਓ।